ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗਿਆਰਾਂ ਘੰਟੇ ਪਹਿਲਾਂ ਆਪਣੇ ਫੇਸਬੁੱਕ ਦੇ ਉੱਤੇ ਲਿਖਿਆ ਕਿ "Announcement of holiday in school is also applicable to all private school. There should be no misunderstanding." ਤੇ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਪੰਜਾਬ ਸੂਬੇ ਦੇ ਸਕੂਲਾਂ ਤੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਜਿਹੜਾ ਛੁੱਟੀਆਂ ਕਰਨ ਦੇ ਹੁਕਮ ਦਿੱਤੇ ਔਰ ਸਿੱਖਿਆ ਵਿਭਾਗ ਦੇ ਸਕੱਤਰ ਕਮਲ ਕਿਸ਼ੋਰ ਯਾਦਵ ਆਈਏਐਸ ਵੱਲੋਂ ਇਹ ਹੁਕਮ ਜਾਰੀ ਕੀਤੇ ਤੇ ਕਿਹਾ ਗਿਆ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਰੀ ਗਰਮੀ ਵਧਣ ਦੇ ਬਾਵਜੂਦ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਹ ਫੈਸਲਾ ਲਿਆ ਗਿਆ, ਜਿਹਦੇ ਵਿੱਚ ਪੰਜਾਬ ਰਾਜ ਦੇ ਸਮੂਹ ਸਰਕਾਰੀ, ਏਡਡ ਔਰ ਜਿਹੜੀ ਹੈ ਇਹਨਾਂ ਦੀ ਪੜ੍ਹਾਈ ਨੂੰ, ਏਡਡ ਸਕੂਲਾਂ ਦੀ ਪੜ੍ਹਾਈ ਨੂੰ ਧਿਆਨ ਦੇ ਵਿੱਚ ਰੱਖਦਿਆਂ ਕੀਤੀਆਂ ਗਈਆਂ ਛੁੱਟੀਆਂ ਰੱਦ ਕਰਕੇ ਪਹਿਲਾਂ ਦੀ ਤਰ੍ਹਾਂ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਸਕੂਲ ਖੋਲ੍ਹਣ ਦੀ ਜਿਹੜੀ ਆਗਿਆ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਨਿੱਜੀ ਸਕੂਲਾਂ ਦੇ ਵਿੱਚ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ। ਔਰ ਨਾਲ ਲਿਖਿਆ ਗਿਆ ਕਿ ਇਹਨਾਂ ਛੁੱਟੀਆਂ ਦੌਰਾਨ ਵਿਭਾਗਾਂ ਦੇ ਟੀਚਿੰਗ, ਨਾਨ ਟੀਚਿੰਗ ਕਾਡਰ, ਸੰਬੰਧਿਤ ਅਧਿਕਾਰੀ, ਕਰਮਚਾਰੀ ਜਿਨ੍ਹਾਂ ਦੀ ਚੋਣ ਡਿਊਟੀ ਤੇ ਚੋਣ ਸੰਬੰਧੀ ਵਿਵਸਥਾ 'ਚ ਡਿਊਟੀ ਲੱਗੀ ਹੈ, ਉਹ ਆਪਣੀ ਡਿਊਟੀ ਨਿਭਾਉਣਗੇ। ਹਾਲਾਂਕਿ ਤਿੰਨ ਤੋਂ ਛੇ ਸਾਲ ਉਮਰ ਦੇ ਬੱਚਿਆਂ ਦੀ ਸਿਹਤ ਤੇ ਸਾਂਭ ਸੰਭਾਲ ਨੂੰ ਮੁੱਖ ਰੱਖਦਿਆਂ ਆਂਗਣਵਾੜੀ ਸੈਂਟਰਾਂ ਦੇ ਬੱਚਿਆਂ ਨੂੰ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਜਿਹੜਾ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ। ਇਸੇ ਸੰਦਰਭ ਦੇ ਵਿੱਚ ਇਸ ਹੁਕਮ ਤੋਂ ਜਿਹੜੀ ਹੈ ਨਾਖੁਸ਼ੀ ਜ਼ਾਹਰ ਕੀਤੀ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਸਕੂਲਾਂ ਦੀ ਜਥੇਬੰਦੀ ਰਾਸਾ ਪੰਜਾਬ ਦੇ ਪ੍ਰਧਾਨ ਪ੍ਰਿੰਸੀਪਲ ਸਕੱਤਰ ਸਿੰਘ। ਸਕੱਤਰ ਸਿੰਘ ਸਾਡੇ ਨਾਲ ਨੇ। ਸਕੱਤਰ ਸਿੰਘ ਜੀ, ਇਹ ਤੁਹਾਡਾ ਜਿਹੜਾ ਵਿਰੋਧ ਹੈ, ਇਹਦਾ ਤਰਕ ਕੀ ਹੈ ਜੀ?
ਸਰ, ਤਰਕ ਇਹ ਹੈ ਕਿ ਸਰਕਾਰ ਬਿਨਾਂ ਸੋਚੇ ਸਮਝੇ ਕਾਹਲੀ ਦੇ ਵਿੱਚ, ਜਲਦੀ ਦੇ ਵਿੱਚ ਇਹ ਫੈਸਲੇ ਲੈ ਰਹੀ ਹੈ। ਸਰਕਾਰ ਇਹ ਆਪਣੇ ਇੱਕ ਸਿਆਸੀ ਸੋਚ ਦੇ ਅਨੁਸਾਰ ਕੰਮ ਕਰ ਰਹੀ ਹੈ। ਜੋ ਲੋਕ ਗਰਾਊਂਡ ਦੇ ਵਿੱਚ, ਇਹ ਸਿੱਖਿਆ ਤੰਤਰ ਦੇ ਵਿੱਚ ਜਿਹੜੇ ਲੋਕ ਕੰਮ ਕਰ ਰਹੇ, ਉਹਨਾਂ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸਲਾਹ ਮਸ਼ਵਰਾ ਨਹੀਂ ਕਰ ਰਹੀ। ਜਿਵੇਂ ਕਿ ਸਰਕਾਰ ਨੇ, ਤੁਸੀਂ ਦੱਸ ਰਹੇ ਸੀ ਕਿ ਸੋਲਾਂ ਤਰੀਕ ਨੂੰ ਇੱਕ ਆਦੇਸ਼ ਜਾਰੀ ਕੀਤਾ ਹੈ ਕਿ ਸਕੂਲ ਜਿਹੜੇ ਆ ਗਰਮੀਆਂ ਦੀਆਂ ਛੁੱਟੀਆਂ ਇੱਕ ਤਰੀਕ ਤੋਂ ਹੋਣਗੀਆਂ। ਅਸੀਂ ਜਿੰਨੇ ਸਕੂਲ ਹੈਗੇ, ਅਸੀਂ ਉਸ ਸੰਦਰਭ ਵਿੱਚ ਉਸ ਦੇ ਅਨੁਸਾਰ ਅਸੀਂ ਸਕੂਲਾਂ 'ਚ ਫਸਟ ਟਰਮ ਦੇ ਪੇਪਰਾਂ ਦੀ ਸ਼ੁਰੂਆਤ ਕਰ ਲਈ ਕਿ ਅਸੀਂ ਤੀਹ ਤੱਕ ਇਸ ਚੀਜ਼ ਨੂੰ ਸਮ ਅਪ ਕਰ ਸਕੀਏ। ਉਸ ਤੋਂ ਬਾਅਦ ਕੀ ਹੋਇਆ ਕਿ ਐਤਵਾਰ ਸਰਕਾਰ ਨੇ ਨਵਾਂ ਆਦੇਸ਼ ਜਾਰੀ ਕਰਤਾ ਕਿ ਗਰਮੀ ਦੇ ਧਿਆਨ ਵਿੱਚ ਰੱਖਦਿਆਂ ਸਕੂਲਾਂ ਦਾ ਸਮਾਂ ਜਿਹੜਾ ਬਦਲ ਦਿੱਤਾ, ਅਸੀਂ ਉਹ ਵੀ ਕਰ ਲਿਆ ਜੀ। ਕੱਲ੍ਹ ਅਚਨਚੇਤ ਆਫਟਰਨੂਨ ਨਵਾਂ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਇਹ ਸਕੂਲਾਂ 'ਚ ਇੱਕੀ ਤਰੀਕ ਤੋਂ ਛੁੱਟੀਆਂ ਹੈਗੀਆਂ। ਹੁਣ ਦੇਖੋ, ਮੈਨੂੰ ਇਹ ਸਰਕਾਰ ਦੱਸੇ ਕਿ ਇਹ ਸਾਡੇ ਸਿੱਖਿਆ ਸਕੱਤਰ ਨੇ ਕਿੰਨਾ ਲੋਕਾਂ ਨਾਲ ਗੱਲ ਕੀਤੀ, ਕਿ ਕਿਸੇ ਸੀ ਬੀ ਐਸ ਈ ਦੇ ਨਾਲ, ਬੋਰਡ ਦੇ ਚੇਅਰਮੈਨ ਨਾਲ, ਜਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਨਾਲ, ਜਾਂ ਕਿਸੇ ਸਾਡੀਆਂ ਜਿੰਨੀਆਂ ਸਕੂਲ ਇੰਸਟੀਟਿਊਸ਼ਨ ਦੀਆਂ ਜਥੇਬੰਦੀਆਂ ਦੇ ਕਿਸੇ ਆਗੂਆਂ ਨਾਲ ਕੀਤੀ, ਕਿਸੇ ਪ੍ਰਿੰਸੀਪਲ ਨਾਲ ਕੀਤੀ, ਕਿਸੇ ਸਿੱਖਿਆ ਸ਼ਾਸਤਰੀ ਨਾਲ ਗੱਲ ਕੀਤੀ, ਗਰਾਊਂਡ ਲੈਵਲ 'ਤੇ ਇਸ ਗੱਲ ਨੂੰ ਸੋਚਿਆ ਕਿ ਕੀ ਅਸੀਂ ਇਹ ਪੜ੍ਹਾਈ ਬੱਚਿਆਂ ਦੀ ਸਿਹਤ ਦਾ ਹਵਾਲਾ ਦੇ ਕੇ ਅਸੀਂ ਬੱਚਿਆਂ ਦੀ ਪੜ੍ਹਾਈ ਨਾਲ ਖਿਲਵਾੜ ਨਹੀਂ ਕਰ ਰਹੇ? ਜਿਹੜੇ ਬੱਚਿਆਂ ਨੂੰ ਅਸੀਂ ਪੇਪਰ ਵੀ ਵਿੱਚੇ ਹੀ ਅਧੂਰੇ ਛੱਡ ਦਿੱਤੇ ਜਿਹੜੇ ਅਸੀਂ ਸ਼ੁਰੂ ਕੀਤੇ ਸੀ, ਔਰ ਜਿਹੜੇ ਬੱਚਿਆਂ ਨੂੰ ਅਸੀਂ ਸਕੂਲ ਦਾ ਕੰਮ ਵੀ ਦੇ ਸਕੇ ਨਹੀਂ, ਉਹ ਵਿਦਿਆਰਥੀ ਨੂੰ ਵਿੱਦਿਆ ਤੋਂ ਤੋੜ ਕੇ ਅਸੀਂ ਵਿਦਿਆਰਥੀ ਕਿਵੇਂ ਬਣਾ ਲਵਾਂਗੇ? ਇੱਕ ਸਾਡੇ ਵਾਸਤੇ ਬੜੀ ਇੱਕ ਗੰਭੀਰਤਾ ਵਾਲੀ ਸੋਚ ਹੈ ਸਾਡੀ ਕਿ ਅਸੀਂ ਵਿਦਿਆਰਥੀਆਂ ਨੂੰ ਵਿਦਿਆਰਥੀ ਨਹੀਂ ਬਣਨ ਦੇ ਰਹੇ ਕਿ ਉਹਨਾਂ ਨੂੰ ਵਿੱਦਿਆ ਤੋਂ ਵਿਹੂਣਾ ਕਰ ਰਹੇ ਹਾਂ। ਇਹ ਸਾਡਾ ਇਹਦੇ ਵਿੱਚ ਵਿਰੋਧ ਹੈ ਜੀ।
ਜੀ ਪ੍ਰਿੰਸੀਪਲ ਸਕੱਤਰ ਸਿੰਘ, ਤੁਸੀਂ ਇੱਕ ਇਹ ਵੀ ਤਰਕ ਦਿੰਦੇ ਹੋ ਕਿ ਗਰਮੀ ਦੀ ਆੜ ਦੇ ਵਿੱਚ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੋਏਗਾ, ਔਰ ਦੂਜਾ ਤੁਸੀਂ ਨਾਲ ਇਹ ਵੀ ਕਹਿੰਦੇ ਹੋ ਵੀ ਸਕੂਲਾਂ ਦੇ ਵਿੱਚ ਅੱਜ ਹਰ ਤਰ੍ਹਾਂ ਦੀ ਹਵਾ ਪਾਣੀ ਦੀ ਢੁਕਵੀਂ ਸਹੂਲਤ ਹੈ, ਪ੍ਰਾਈਵੇਟ ਸਕੂਲਾਂ ਦੇ ਵਿੱਚ ਕਮਰੇ, ਪੱਖੇ, ਵਾਟਰ ਕੂਲਰ, ਬਿਜਲੀ ਔਰ ਜਨਰੇਟਰ ਦਾ ਵੀ ਪ੍ਰਬੰਧ ਹੈ।
ਜੀ। ਬਿਲਕੁਲ ਜੀ।
ਕੀ ਸਰਕਾਰ ਜਦੋਂ ਤੁਹਾਨੂੰ ਮਾਨਤਾ ਦਿੰਦੀ ਹੈ ਜਾਂ ਇਹਨੂੰ ਰਿਵਿਊ ਕਰਦੀ ਹੈ, ਉਦੋਂ ਇਹ ਸਾਰੀਆਂ ਗੱਲਾਂ ਜਦੋਂ ਦੇਖਦੀ ਹੈ ਤੇ ਤੁਹਾਨੂੰ ਇਹ ਯਾਦ ਕਰਾਉਣ ਦੀ, ਇਹ ਇਹਨਾਂ ਨੂੰ ਚੇਤੇ ਕਰਾਉਣ ਦੀ ਜਾਂ ਇੱਧਰ ਨੂੰ ਇਹਨਾਂ ਦੀ ਨਜ਼ਰ ਮਰਵਾਉਣ ਦੀ ਕੀ ਲੋੜ ਪੈ ਗਈ ਵੀ ਆਹ ਸਾਰਾ ਕੁਝ ਤਾਂ ਸਾਡੇ ਕੋਲ ਹੈ?
ਜੀ ਜੀ
ਜਿਵੇਂ ਤੁਸੀਂ ਦੱਸਿਆ ਵੀ ਅੱਜ ਤੋਂ ਜੇ ਛੁੱਟੀਆਂ ਹੋ ਜਾਂਦੀਆਂ ਨੇ ਤੇ ਅੱਗੇ ਜੂਨ ਦੀਆਂ ਛੁੱਟੀਆਂ ਹੋ ਜਾਣੀਆਂ, ਤਾਂ ਇਹਦਾ ਮਤਲਬ ਹੈ ਵੀ ਬੱਚਿਆਂ ਨੂੰ ਬਿਨਾਂ ਹੋਮਵਰਕ ਤੋਂ ਘਰਾਂ ਦੇ ਵਿੱਚ ਰੱਖਣ ਦਾ ਇੱਕ ਮੌਕਾ ਸਰਕਾਰ ਦੇਣਾ ਚਾਹੁੰਦੀ ਹੈ।
ਜੀ ਜੀ ਬਿਲਕੁਲ ਜੀ, ਉਹਨਾਂ ਨੂੰ ਵਿੱਦਿਆ ਵਿਹੂਣਾ ਕਰਨੀ ਕਰਨਾ ਚਾਹੁੰਦੀ ਹੈ ਕਿ ਇਹਨਾਂ ਦੇ ਜਿਹੜੇ ਅੱਜ ਦੇ ਬੱਚੇ ਕੱਲ੍ਹ ਦੇ ਵੋਟਰ ਹੈ, ਇਹ ਇਸ ਤਰ੍ਹਾਂ ਹੀ ਵਿੱਦਿਆ ਵਿਹੂਣੇ ਹੀ ਰਹਿਣ, ਜਿੱਧਰ ਨੂੰ ਇਹ ਭੇਡਾਂ ਵਾਂਗੂ ਚਲਾਉਣਾ ਚਾਹਣ ਉਹ ਚੱਲ ਸਕਣ।
ਇੱਕ ਦੱਸਿਓ, ਹੁਣ ਜਦੋਂ ਮੁੱਖ ਮੰਤਰੀ ਸਾਹਿਬ ਫੇਸਬੁੱਕ ਤੇ ਵੀ ਕਹਿ ਰਹੇ ਆ ਕਿ ਮਿਸ ਅੰਡਰਸਟੈਂਡਿੰਗ ਨਹੀਂ ਹੋਣੀ ਚਾਹੀਦੀ, ਗਲਤਫਹਿਮੀ 'ਚ ਨਹੀਂ ਰਹਿਣਾ ਚਾਹੀਦਾ ਪ੍ਰਾਈਵੇਟ ਸਕੂਲਾਂ ਨੂੰ, ਛੁੱਟੀਆਂ ਸਾਰਿਆਂ ਨੂੰ ਹੀ ਹੈ, ਤਾਂ ਉਸ ਸਮੇਂ ਤੁਹਾਡੇ ਜਿਹੜੇ ਟੀਚਰਸ ਨੇ ਉਹਨਾਂ ਨੂੰ ਵੀ ਹੈ ਕਿ ਜਿਹੜਾ ਮੇਰਾ ਬੱਚਾ ਜਿਹਨੂੰ ਮੈਂ ਕੰਮ ਦੇਣਾ ਚਾਹੁੰਦਾ, ਹੋਮਵਰਕ ਦੇਣਾ ਚਾਹੁੰਦਾ, ਉਹਨਾਂ ਦੇ ਮਨ ਦੇ ਵਿੱਚ ਵੀ ਉਥਲ-ਪੁਥਲ ਹੁੰਦੀ ਹੋਏਗੀ, ਉਹਨਾਂ ਦੇ ਮਨ ਦੇ ਵਲਵਲੇ ਵੀ ਤੁਹਾਡੇ ਨਾਲ ਸਾਂਝੇ ਕੀਤੇ ਹੋਣਗੇ, ਉਹਨਾਂ ਦਾ ਕੀ ਰਿਐਕਸ਼ਨ ਹੈ ਜੀ, ਖਾਸ ਤੌਰ ਤੇ ਟੀਚਰਸ ਦਾ? ਕਿਉਂਕਿ ਟੀਚਰ ਦਾ ਕੰਮ ਹੈ, ਫਰਜ਼ ਹੈ ਉਹਦਾ ਕਿ ਆਪਣੇ ਬੱਚੇ ਨੂੰ ਅੱਛੀ ਐਜੂਕੇਸ਼ਨ ਦੇਣਾ, ਤੇ ਅੱਜ ਟੀਚਰ ਸੋਚ ਰਿਹਾ ਵੀ ਇਹ ਸਰਕਾਰ ਦਾ ਫੈਸਲਾ ਮੰਨਾਂ ਤੇ ਜਾਂ ਮੈਂ ਆਪਣੀ ਜਿਹੜੀ ਆਪਣੇ ਮਨ ਦੀ ਗੱਲ ਕਰਾਂ।
ਬਿਲਕੁਲ ਸਰ, ਜਿਹੜਾ ਸੱਚਮੁੱਚ ਅਧਿਆਪਕ ਹੈ, ਸੱਚਾ ਅਧਿਆਪਕ ਹੈ, ਉਹ ਅੱਜ ਪੀੜਤ ਹੈ ਸਰਕਾਰ ਦੇ ਇਹਨਾਂ ਆਦੇਸ਼ਾਂ ਤੋਂ। ਹਾਂ ਠੀਕ ਹੈ, ਜਿਹੜਾ ਆਪਣਾ ਵਕਤ ਟਪਾ ਰਿਹਾ ਅਧਿਆਪਕ ਹੈ, ਉਹ ਛੁੱਟੀ ਹੋਣ 'ਤੇ ਉਹਨੂੰ ਖੁਸ਼ੀ ਦਾ ਹੀ ਉਹ ਇਜ਼ਹਾਰ ਕਰਦਾ ਹੈ, ਲੇਕਿਨ ਸੱਚਾ ਅਧਿਆਪਕ ਪੀੜਤ ਆ ਅੱਜ ਦੇ ਸਰਕਾਰ ਦੇ ਫੈਸਲਿਆਂ ਤੋਂ। ਇਹ ਜਿਹੜੇ ਟਾਈਮ ਟੂ ਟਾਈਮ ਜਿਹੜੇ ਇਹ ਫੈਸਲੇ ਦੇ ਰਿਹਾ, ਉਹ ਜਿਹੜੇ ਉਹ ਗਲਤ ਹੈ। ਔਰ ਇਸ ਤੋਂ ਇਲਾਵਾ ਮੇਰੇ ਬਹੁਤ ਸਾਰੇ ਮਾਪੇ ਜਿਹੜੇ ਆ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ। ਮਾਪੇ ਕਹਿੰਦੇ ਕਿ ਸਕੂਲ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਜਿਵੇਂ ਤੁਸੀਂ ਸਹੂਲਤਾਂ ਦੀ ਗੱਲ ਕਰਦੇ ਹੋ, ਸਹੂਲਤਾਂ ਦੇ ਨਾਲ ਇੱਕ ਅਨੁਸ਼ਾਸਨ ਵੀ ਹੈ, ਇੱਕ ਜਿਹੜਾ ਅਹਿਮ ਪਹਿਲੂ ਹੈ। ਬੱਚਾ ਬਿਨਾਂ ਮਤਲਬ ਤੋਂ ਕਲਾਸ ਤੋਂ ਬਾਹਰ ਨਹੀਂ ਜਾ ਸਕਦਾ, ਉਹਦੇ ਲਈ ਰਿਸੈਸ ਦਾ ਵੀ ਪੀਰੀਅਡ ਜਿਹੜਾ ਹੈ ਉਹ ਸੀਮਤ ਹੈ।
ਘਰ ਵਿੱਚ ਕੋਈ ਵੀ ਇਹੋ ਜਿਹੀ ਨਿਯਮਾਵਲੀ ਨਹੀਂ ਹੁੰਦੀ ਕਿ ਜਿਹੜਾ ਬੱਚਾ ਜਿਹੜਾ ਉਹ ਗਲੀ 'ਚ ਰੋਕਿਆ ਜਾਵੇ। ਜੋ ਸਾਡੇ ਖਾਸ ਕਰਕੇ ਪੇਂਡੂ ਬੈਲਟ ਵਿੱਚ ਸਕੂਲ ਹੈਗੇ ਆ, ਕੋਈ ਇਹੋ ਜਿਹੀ ਨਹੀਂ ਹੈਗੀ। ਉਹ ਬੱਚੇ ਜਿਹੜੇ ਆ ਆਮ ਤੌਰ 'ਤੇ ਗਰਮੀ 'ਚ ਘੁੰਮਦੇ ਫਿਰਦੇ ਆ, ਨੁਕਸਾਨ ਉੱਥੇ ਜ਼ਿਆਦਾ ਹੁੰਦਾ। ਸਕੂਲ ਵਿੱਚ ਬੱਚੇ ਦੀ ਹਿਫਾਜ਼ਤ ਹੈ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਬੱਚੇ ਦੀ ਸਕੂਲਾਂ ਵਿੱਚ ਹਿਫਾਜ਼ਤ ਜ਼ਿਆਦਾ ਹੈ ਜੀ।
ਸਕੱਤਰ ਸਿੰਘ ਸੰਧੂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੈ ਕਿ ਜਦੋਂ ਇੱਕ ਪਾਸੇ ਇਲੈਕਸ਼ਨ ਹੋ ਰਹੀ ਹੈ, ਮੁੱਖ ਮੰਤਰੀ ਜਾਂਦੇ ਹੈ, ਰੋਡ ਸ਼ੋਅ ਕਰਦੇ ਹੈ, ਉਹਨਾਂ ਦੇ ਵਰਕਰ ਜਾਂ ਉਹਨਾਂ ਦੇ ਸਪੋਰਟਰ ਤਾੜੀਆਂ ਮਾਰਦੇ ਹੈ, ਤੇ ਉਦੋਂ ਇਹ ਫੈਸਲਾ ਜਦੋਂ ਲਿਆ ਗਿਆ ਤੇ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਸਕੂਲਾਂ ਦੇ ਬੱਚਿਆਂ ਨੂੰ ਵੀ, ਸਕੂਲਾਂ ਦੇ ਮਾਪਿਆਂ ਨੂੰ ਵੀ ਇੱਕ ਨਵੀਂ ਖੁਸ਼ਖਬਰੀ ਦੇਣਾ ਚਾਹੁੰਦਾ ਹੈ, ਤੇ ਇਹ ਖੁਸ਼ਖਬਰੀ ਤੁਹਾਡੇ ਤੇ ਕਿਵੇਂ ਬੀਤੀ?
ਦੇਖੋ, ਖੁਸ਼ਖਬਰੀ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਇਸ ਸ਼ਬਦਾਂ ਦੇ ਵਿੱਚ ਲੋਕਾਂ ਦੀ ਇਹ ਵਾਹ ਵਾਹ ਖੱਟਣ ਲਈ ਖੁਸ਼ਖਬਰੀ ਕਿਹੜੀ ਹੈ। ਮੈਂ ਤੇ ਹੈਰਾਨ ਹੈ ਕਿ ਮੁੱਖ ਮੰਤਰੀ ਸਾਹਿਬ ਪਬਲਿਕਲੀ ਇਹ ਗੱਲ ਖੁਸ਼ਖਬਰੀ ਦਾ ਇਜ਼ਹਾਰ ਕਰ ਰਹੇ ਆ ਔਰ ਕਿਤੇ ਆਪਣਾ ਕੋਈ ਨੁਮਾਇੰਦਾ ਮਾਪਿਆਂ ਵਿੱਚ ਭੇਜ ਕੇ ਬਿਨਾਂ ਸਿਆਸੀ ਬੁਰ ਬੁਰਕੇ ਤੋਂ ਦੇਖ ਲਵੇ ਕਿ ਮਾਪੇ ਖੁਸ਼ ਹੈ ਕਿ ਨਹੀਂ ਖੁਸ਼ ਹੈ, ਕੀ ਉਹਨਾਂ ਵਾਸਤੇ ਖੁਸ਼ਖਬਰੀ ਹੈ ਕਿ ਇਹ ਮੰਦਭਾਗੀ ਖਬਰ ਹੈ। ਮੈਂ ਤੇ ਇਹ ਕਹਾਂਗਾ।
ਜਥੇਬੰਦੀ ਵੱਲੋਂ ਇਸ ਤਰ੍ਹਾਂ ਦੀ ਵੀ ਮੰਗ ਮੰਗ ਕੀਤੀ ਗਈ ਕਿ ਇੱਕ ਦਿਨ ਸਾਨੂੰ ਸਕੂਲ ਲਾ ਲੈਣ ਦਿਓ, ਬੱਚਿਆਂ ਨੂੰ ਕੰਮ ਵੀ ਦੇਣਾ ਹੈ ਔਰ ਬੱਚਿਆਂ ਨੂੰ ਅਸੀਂ ਅੱਗੇ ਵੀ ਪੜ੍ਹਾਈ ਦੇ ਨਾਲ, ਐਜੂਕੇਸ਼ਨ ਦੇ ਨਾਲ ਜੋੜਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਦੇਸ਼ ਦਾ ਜਿਹੜਾ ਭਵਿੱਖ ਹੈ, ਜਿਹੜੀ ਜੜ੍ਹ ਹੈ, ਉਹ ਮਜ਼ਬੂਤ ਹੋਵੇ।
ਜੀ।
ਉਸ ਮੰਗ ਦੀ ਜਿਹੜੀ ਹੈ ਕੀ ਪੂਰੀ ਆਪਸ਼ਨ ਕੀ ਸੀਗੀ, ਕੀ ਮੰਗ ਸੀਗੀ ਤੇ ਉਹਦੇ ਤੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚੀ ਜਾਂ ਨਹੀਂ?
ਅਸੀਂ ਕੱਲ੍ਹ ਦਾ ਮੈਂ ਮੀਡੀਆ ਰਾਹੀਂ ਵੀ, ਜਿਵੇਂ ਹੁਣ ਆਪ ਜੀ ਨਾਲ ਵੀ ਗੱਲਬਾਤ ਹੋ ਰਹੀ ਹੈ, ਮੈਂ ਕੋਸ਼ਿਸ਼ ਕੀਤੀ ਹੈ ਕਿ ਸਿੱਖਿਆ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂ, ਉਹਨਾਂ ਕੋਲ ਮੀਟਿੰਗ ਦਾ ਸਮਾਂ ਵੀ ਇਸ ਸੰਦਰਭ ਵਿੱਚ ਲੈਣ ਦੀ ਕੋਸ਼ਿਸ਼ ਕਰ ਰਿਹਾ ਜੀ ਬਾਕੀ ਜਥੇਬੰਦੀਆਂ ਦੇ ਨਾਲ। ਔਰ ਇਹ ਜੋ ਵੀ ਹੈਗਾ ਵਾ, ਇਹ ਕੋਸ਼ਿਸ਼ ਇਹੀ ਹੈ ਕਿ ਅਸੀਂ ਉਹਨਾਂ ਨੂੰ ਇਹ ਜਿਹੜੀਆਂ, ਸਾਡਾ ਮਕਸਦ ਕੀ ਹੈ ਕਿ ਜਿਹੜੇ ਇਹਨਾਂ ਦੇ ਪਹਿਲੇ ਆਰਡਰ ਅਨੁਸਾਰ ਪੇਪਰ ਚੱਲ ਰਿਹਾ, ਉਹ ਬੱਚਿਆਂ ਨੂੰ ਪੇਪਰ ਦੇਣ ਦਾ ਮੌਕਾ ਮਿਲੇ। ਜੇ ਨਹੀਂ ਤੇ ਕਮ ਸੇ ਕਮ ਸਾਨੂੰ ਬੱਚਿਆਂ ਨੂੰ ਕੰਮ, ਛੁੱਟੀਆਂ ਦਾ ਕੰਮ ਦੇਣ ਦਾ ਜ਼ਰੂਰ ਇੱਕ ਅਵਸਰ ਮਿਲਣਾ ਚਾਹੀਦਾ, ਤਾਂ ਜੋ ਅਸੀਂ ਇਹਨਾਂ ਬੱਚਿਆਂ ਨੂੰ ਦੇ ਸਕੀਏ, ਉਹ ਵਿੱਦਿਆ ਨਾਲ ਜੁੜੇ ਰਹਿਣ।
ਸਕੱਤਰ ਸਿੰਘ ਸੰਧੂ ਇਸ ਗੱਲ ਨੂੰ ਕਿਵੇਂ ਦੇਖਦੇ ਨੇ ਕਿ ਜਦੋਂ ਇੱਕ ਪਾਸੇ ਤਾਂ ਮੁੱਖ ਮੰਤਰੀ ਨੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਔਰ ਅਚਨਚੇਤ ਫੈਸਲਿਆਂ ਤੋਂ ਲੋਕਾਂ ਦੀ ਵੀ, ਜੋ ਤੁਸੀਂ ਦੱਸਿਆ ਵੀ ਨਾਰਾਜ਼ਗੀ ਹੈਗੀ ਆ, ਮਾਪਿਆਂ ਦੀ ਵੀ ਹੈਗੀ ਹੈ, ਤੇ ਅਚਾਨਕ ਬੱਚਿਆਂ ਨੂੰ ਛੁੱਟੀਆਂ ਕਰਨ ਤੋਂ ਬਾਅਦ ਹੁਣ ਦੁਬਾਰਾ ਸਕੂਲ ਕੈਂਪਸ ਦੇ ਵਿੱਚ ਬੱਚਿਆਂ ਨੂੰ ਲਿਆਉਣ ਦੇ ਲਈ ਕਿੰਨੀ ਕੁ ਸ਼ਿੱਦਤ ਕਰਨੀ ਪਏਗੀ?
ਜੀ ਸਰ, ਦੇਖੋ, ਅੱਜ ਮੀਡੀਆ ਦਾ ਯੁੱਗ ਹੈ। ਜਿਵੇਂ ਇਹ ਇਹ ਸਾਨੂੰ ਇਸ ਤਰ੍ਹਾਂ ਐਤਵਾਰ ਇਹਨਾਂ ਨੇ ਆਦੇਸ਼ ਜਾਰੀ ਕੀਤਾ ਸਕੂਲ ਇੰਨੇ ਵਜੇ ਕਰ ਦਿਓ, ਅਸੀਂ ਓਨੇ ਵਜੇ ਕਰਤਾ। ਹੁਣ ਦੂਜੇ ਬੰਨੇ ਇਹਨਾਂ ਨੇ ਕੱਲ੍ਹ ਸਾਨੂੰ ਕਰਤਾ ਅਤੇ ਸਾਨੂੰ ਉਹ ਵੀ ਕਰਨਾ ਪਿਆ। ਇਹ ਸਾਨੂੰ ਸਰਕਾਰ ਜਿਵੇਂ ਉਹਨਾਂ ਦੀ ਅਸੀਂ ਪਾਲਣਾ ਕਰਦੇ ਤੇ ਸਾਨੂੰ ਇਹ ਕਹੇ ਤੇ ਸਾਨੂੰ ਅਸੀਂ ਫਿਰ ਉਹਨਾਂ ਨੂੰ ਕਰ ਲਾਂਗੇ। ਜੇ ਅਸੀਂ ਬੱਚਿਆਂ ਨੂੰ ਮਾਪੇ ਤੇ ਉਤਾਵਲੇ ਹੋ ਤੇ ਇਸ ਖਬਰ ਨੂੰ ਉਡੀਕਣ ਲਈ ਬੇਤਾਬ ਹੈ ਕਿ ਸਾਨੂੰ ਫਿਰ ਸਰਕਾਰ ਆਗਿਆ ਦੇਵੇ ਬੱਚੇ ਭੇਜਣ ਦੀ, ਉਹ ਬੜੇ ਕਾਹਲੇ ਹੈ।
ਜੀ, ਸਕੱਤਰ ਸਿੰਘ ਸੰਧੂ, ਹੋਰ ਕਿਤੇ ਵੀ ਅਪਰੋਚ ਅਪਰੋਚ ਕੀਤੀ ਹੈ ਤੁਸੀਂ ਥਰੂ ਡਿਪਟੀ ਕਮਿਸ਼ਨਰ? ਉਹਨਾਂ ਨੂੰ ਵੀ ਮੰਗ ਪੱਤਰ ਭੇਜਿਆ ਕਿ ਸਾਡੀ ਤਾਂ ਸਮੱਸਿਆ ਸਾਡੀ ਨਹੀਂ, ਪੂਰੇ ਪੰਜਾਬ ਦੇ ਬੱਚਿਆਂ ਦੀ ਸਮੱਸਿਆ ਹੈਗੀ ਹੈ। ਜੇ ਮੇਰਾ ਬੱਚਾ ਵੀ ਪੜ੍ਹਦਾ ਹੋਵੇ ਤਾਂ ਮੈਨੂੰ ਵੀ ਇਸ ਗੱਲ ਦੀ ਤਕਲੀਫ ਹੋਏਗੀ ਕਿ ਮੇਰਾ ਬੱਚਾ ਡੇਢ ਮਹੀਨਾ ਘਰੇ ਕੀ ਕਰੂਗਾ, ਉਹਨੂੰ ਤਾਂ ਹੋਮਵਰਕ ਨਹੀਂ ਮਿਲਿਆ ਤੇ ਫੀਸ ਮੇਰੇ ਤੋਂ ਸਕੂਲ ਨੇ ਲੈ ਲਈ ਹੈ, ਇਤਰਾਜ਼ ਵੀ ਉੱਠੇਗਾ।
ਅਸੀਂ ਸਰ ਇਹਦੇ ਇਸ ਸੰਦਰਭ ਵਿੱਚ ਜਿੰਨੇ ਸਾਡੇ ਜ਼ਿਲ੍ਹਾ ਹੈੱਡਕੁਆਟਰ, ਅਸੀਂ ਉੱਥੇ ਇਹਨਾਂ ਨੂੰ ਮੈਮੋਰੈਂਡਮ ਦੇਵਾਂਗੇ, ਕਿਉਂਕਿ ਕੱਲ੍ਹ ਇਹ ਫੈਸਲਾ ਸੀ, ਅਸੀਂ ਕੱਲ੍ਹ ਦਾ ਇਹ ਰਾਬਤਾ ਕਰ ਰਹੇ ਵੀ ਸ਼ਾਇਦ ਇਸ 'ਤੇ ਰੀਕਨਸੀਡਰ ਕੀਤਾ ਜਾਵੇ, ਇਸ ਨੂੰ ਵਿਚਾਰਿਆ ਜਾਵੇ। ਅਤੇ ਅਗਲੀ ਪਲੈਨਿੰਗ ਸਾਡੀ ਇਹੀ ਹੈ ਕਿ ਅਸੀਂ ਜ਼ਿਲ੍ਹਾ ਹੈੱਡਕੁਆਟਰ 'ਤੇ ਡਿਪਟੀ ਕਮਿਸ਼ਨਰਸ ਨੂੰ ਅਸੀਂ ਆਪਣਾ ਮੈਮੋਰੈਂਡਮ ਦੇ ਕੇ ਆਪਣਾ ਰੋਸ ਦਾ ਇਜ਼ਹਾਰ ਕਰ ਸਕੀਏ।
ਜੀ, ਬਹੁਤ ਸ਼ੁਕਰੀਆ ਸਕੱਤਰ ਸਿੰਘ ਸੰਧੂ ਸਾਹਿਬ ਤੁਹਾਡਾ।
ਧੰਨਵਾਦ ਜੀ।
ਜੀ।